ਹਾਂਜੀ ਸਰ, ਇੱਕ ਹੋਮਗਾਰਡ ਦੇ ਮੁਲਾਜ਼ਮ ਵੱਲੋਂ ਤੁਹਾਡੇ ਖਿਲਾਫ ਇੱਕ ਵੀਡੀਓ ਵਾਇਰਲ ਹੋਈ ਹੈ, ਉਹ ਪੂਰਾ ਮਾਮਲਾ ਕੀ ਹੈ?
ਮਿਤੀ 2 ਤਰੀਕ ਨੂੰ ਮੈਂ ਰੂਟੀਨ ਚੈਕਿੰਗ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਕਰਮਚਾਰੀ ਲੱਗੇ ਹੋਏ ਪੁਆਇੰਟਾਂ ਤੇ ਚੈਕਿੰਗ ਕਰ ਰਿਹਾ ਸੀ। ਕਰੀਬ 1:30 ਵਜੇ ਦੇ ਮੈਂ ਜਦੋਂ ਫੌਜੀ ਚੌਂਕ ਪੁਰਾਣਾ ਬੱਸ ਸਟੈਂਡ ਪੁੱਜਾ ਤਾਂ ਉੱਥੇ ਜਾਮ ਲੱਗਿਆ ਹੋਇਆ ਸੀ, ਕਿਉਂਕਿ ਉੱਥੇ ਤਿੰਨ ਕਰਮਚਾਰੀ ਲੱਗੇ ਹੋਏ ਆ, ASI Gurdeep Singh, PHG Muhammadi Singh ਤੇ PHG Surjan Singh. ਠੀਕ ਆ ਵੀ ਫਿਰ ਵੀ ਮੈਂ ਕਿਹਾ ਵੀ ਜਾਮ ਲੱਗਾ ਹੋਇਆ, ਮੇਰੇ ਨਾਲ ਮੇਰਾ ਸਹਾਇਕ ਇੰਚਾਰਜ ਤੇ ਮੇਰਾ ਡਰਾਈਵਰ ਸੀਗਾ। ਅਸੀਂ ਉੱਤਰ ਕੇ ਤਿੰਨਾਂ ਨੇ ਪਹਿਲਾਂ ਜਾਮ ਖੁਲਾਇਆ। ਮੈਂ ਚਲੋ ਡਰਾਈਵਰ ਜਾਂ ਕਈ ਵਾਰੀ ਬੰਦੇ ਰੁੱਕ ਕੇ ਆਸੇ ਪਾਸੇ ਗਏ ਹੁੰਦੇ, ਚਾਹ ਪਾਣੀ ਪੀਂਦੇ, ਕੋਈ ਗੱਲ ਨਹੀਂ। ਮੈਂ ਜਾ ਕੇ ਜਾਮ ਖੁਲਾਇਆਗਾ। ਜਾਮ ਖੁਲਾ ਕੇ ਜਦੋਂ ਮੈਂ ਜਾ ਕੇ ਪੋਸਟ 'ਚ ਚੈੱਕ ਕੀਤਾ ਤਾਂ ਮੁਹੰਮਦੀ ਸਿੰਘ ਤੇ ਸੁਰਜਨ ਸਿੰਘ ਉੱਥੇ ਬੈਠੇ ਸੀ। ASI ਜਿਹੜਾ ਗੁਰਦੀਪ ਸਿੰਘ ਸੀ, ਉੱਥੇ ਗੈਰ ਹਾਜ਼ਰ ਸੀਗਾ, ਜਿਹਦੀ ਕਿ ਮੈਂ ਰੋਜ਼ਨਾਮਚਾ ਪੁਲਿਸ ਲਾਈਨ 'ਚ ਰਪਟ ਵੀ ਲਿਖਾਈ ਹੋਈ ਹੈ ਗੈਰ ਹਾਜ਼ਰੀ ਸੰਬੰਧੀ। ਤੇ ਜਿਹੜਾ ਕਿ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਡਿਊਟੀ ਤੇ ਕਿਉਂ ਨਹੀਂ, ਵੀ ਬਾਹਰ ਜਾਮ ਲੱਗਿਆ ਪਿਆ ਹੈਗਾ। ਤਾਂ ਜਿਹੜਾ ਸੁਰਜਨ ਸਿੰਘ ਸੀ PHG, ਉਹਨਾਂ ਨੇ ਉੱਥੇ ਆਪਦੀ ਗਲਤੀ ਮੰਨੀ, ਸਰ ਗਲਤੀ ਹੋ ਗਈ ਵੀ ਮੈਂ ਸੌਰੀ ਫੀਲ ਕਰਦਾ, ਤੇ ਆਪਦੇ ਬਾਹਰ ਡਿਊਟੀ ਤੇ ਆ ਗਿਆ। ਉਸ ਤੋਂ ਬਾਅਦ ਦੇ ਵਿੱਚ ਜਿਹੜਾ PHG Muhammadi Singh ਸੀ, ਉਹ ਕਹਿੰਦਾ ਵੀ ਮੈਨੂੰ ਜਿੰਨੀ ਤਨਖਾਹ ਮਿਲਦੀ ਆ ਮੈਂ ਉਨੀ ਡਿਊਟੀ ਕਰੂੰਗਾ, ਤੇ ਮੇਰੇ ਨਾਲ ਹੋਰ ਵੀ ਬਦਤਮੀਜ਼ੀ ਨਾਲ ਪੇਸ਼ ਆਉਣ ਲੱਗਿਆ, ਹੋਰ ਬੋਲਣ ਲੱਗਿਆ। ਚਲੋ ਮੈਂ ਉੱਥੇ ਉਹਨੂੰ ਕੁਝ ਨਹੀਂ ਕਿਹਾ। ਮੈਂ ਜਾਮ ਖੁਲਾ ਕੇ ਆ ਕੇ ਆਪਦਾ ਰੋਜ਼ਨਾਮਚੇ ਚ ਰਪਟ ਲਿਖੀ ਹੈ ਇਹਦੀ ਪੁਲਿਸ ਲਾਈਨ ਆਪਦੇ ਟ੍ਰੈਫਿਕ ਦਫ਼ਤਰ ਆ ਕੇ। ਰਪਟ ਲਿਖਣ ਤੋਂ ਬਾਅਦ ਇਹਨਾਂ ਦੇ ਡਿਪਾਰਟਮੈਂਟ ਨੂੰ ਮੈਂ ਭੇਜਤੀ ਹੈ ਵੀ ਆਹ ਬੰਦਾ ਤੁਹਾਡਾ ਵੀ ਇਹ ਤਾਂ ਉਹ ਕਰਤਾ, ਮੇਰੇ ਨਾਲ ਮਿਸਬਿਹੇਵ ਕੀਤਾ। ਤੇ ਮਿਸਬਿਹੇਵ ਕਰਨ ਤੋਂ ਬਾਅਦ ਉਹਨਾਂ ਨੇ ਇਹਦੀ ਬਦਲੀ ਕਰ ਦਿੱਤੀ ਹੈ PCR ਦੀ। ਇਹਦੀ PCR ਦੀ ਬਦਲੀ ਕਰਨ ਤੋਂ ਬਾਅਦ ਜਦੋਂ ਇਹਦੀ ਬਦਲੀ ਇਹਨਾਂ ਦੇ ਡਿਪਾਰਟਮੈਂਟ ਨੇ ਕੀਤੀ ਹੈ ਬਦਲੀ ਇਹਦੀ, PCR ਦੀ, ਇਹਦੀ ਰਵਾਨਗੀ ਹੋ ਗਈ ਹੈ। ਤੇ ਉਸ ਤੋਂ ਬਾਅਦ ਇਹ SSP ਸਾਹਿਬ ਦੇ ਵੀ ਪੇਸ਼ ਹੋ ਕੇ ਆਏਗਾ, ਮੇਰੇ ਖਿਲਾਫ ਦਰਖਾਸਤ ਵੀ ਦਿੱਤੀ ਹੈ, ਜਿਹਦੀ ਕਿ ਇਨਕੁਆਇਰੀ DSP traffic ਕਰ ਰਹੇ ਹੈਗੇ। ਲੇਕਿਨ ਇਹਨੇ ਕੱਲ ਇੱਕ ਵੀਡੀਓ ਵਾਇਰਲ ਕਰਤੀ ਮੇਰੇ ਖਿਲਾਫ, ਜੋ ਮੇਰੇ ਨਿੱਜੀ ਤੌਰ ਤੇ ਵੀ ਮੇਰੇ ਖਿਲਾਫ ਬੋਲਿਆਗਾ, ਠੀਕ ਹੈ। ਉਹਦੇ ਸੰਬੰਧੀ ਮੈਂ ਮਾਨਯੋਗ ਸੀਨੀਅਰ ਅਫਸਰਾਂ ਵੱਲਾਂ ਤੋਂ ਰਾਏ ਲੈ ਕੇ ਉਸ ਤੋਂ ਬਾਅਦ ਮੈਂ ਇਸ ਤੇ ਲੀਗਲ ਕਾਰਵਾਈ ਵੀ ਕਰੂੰਗਾ। ਬਟ ਜਿੰਨਾ ਚਿਰ ਇਹਦੀ ਜਿਹੜੀ ਦਰਖਾਸਤ ਦਿੱਤੀ ਹੈ, ਉਨੀ ਇਨਕੁਆਇਰੀ ਚੱਲ ਰਹੀ ਹੈ, ਉਦੋਂ ਮੈਂ ਬਾਅਦ ਕਰੂੰਗਾ, ਜਿੰਨਾ ਚਿਰ ਉਹ ਇਨਕੁਆਇਰੀ ਪੂਰੀ ਨਹੀਂ।
ਕੀ ਐਡੀ ਇਹਨੂੰ ਜ਼ਰੂਰਤ ਪੈ ਗਈ ਸੀ ਵੀਡੀਓ ਵਾਇਰਲ ਕਰਨ ਦੀ? ਕੀ ਲੱਗ ਰਿਹਾ ਸੀ, ਮਨਸ਼ਾ ਕੀ ਸੀ?
ਮਨਸ਼ਾ ਦੇਖੋ, ਜਦੋਂ ਇਹਦੀ ਬਦਲੀ ਹੋ ਗਈ ਇੱਥੋਂ, ਕਿਉਂਕਿ ਟ੍ਰੈਫਿਕ ਦੇ ਵਿੱਚ ਇਹਦੀ ਬਦਲੀ ਵੀ ਟ੍ਰੈਫਿਕ ਦੇ ਵਿੱਚ ਇਹ ਮਰਜ਼ੀ ਨਾਲ ਵੀ ਬੈਠੇ ਵੀ ਰਹਿੰਦੇ ਸੀਗੇ। ਜਦੋਂ ਜਿੰਨਾ ਚਿਰ ਮੈਂ ਚੈੱਕ ਕਰਦਾ ਇਹਨਾਂ ਕੋਲ ਖੜਾ ਤਾਂ ਇਹ ਖੜੇ ਆ। ਜਦੋਂ ਮੈਂ ਆਸੇ ਪਾਸੇ ਹੋ ਗਿਆ ਜਾਂ ਮੈਂ ਦਫ਼ਤਰ ਆ ਗਿਆ ਤਾਂ ਇਹਨਾਂ ਨੇ ਆ ਕੇ ਚੁੱਪ ਕਰਕੇ ਬੈਠ ਜਾਂਦੇ ਸੀਗੇ। ਇਹੀ ਸੀ ਉੱਥੇ ਜਦੋਂ PCR ਤੇ ਸਾਰਾ ਦਿਨ ਮੋਟਰਸਾਈਕਲ ਤੇ ਘੁੰਮਣਾ ਫਿਰਨਾ ਪੈਂਦਾ ਹੈਗਾ। ਇਸੇ ਵਜ੍ਹਾ ਰੰਜਿਸ਼ ਕਰਕੇ ਵੀ ਮੇਰੀ ਬਦਲੀ ਕਰਵਾਈ ਹੈਗੀ ਤੇ ਮੈਂ ਇਹ ਵੀਡੀਓ ਪਾਈ ਇਹਨੇ। ਜਦੋਂ ਇਹਨੇ ਦਰਖਾਸਤ ਹੀ ਦਿੱਤੀ ਸੀ ਮੇਰੇ ਖਿਲਾਫ, ਇਹਦਾ ਮਤਲਬ ਇਹਨੂੰ ਮਾਨਯੋਗ SSP ਸਾਹਿਬ ਤੇ ਵਿਸ਼ਵਾਸ ਨਹੀਂ ਸੀਗਾ ਉਹਨਾਂ ਤੇ ਵੀ ਮੇਰੇ ਇਹ ਹੱਕ 'ਚ ਲਿਖਣਗੇ ਜਾਂ ਨਹੀਂ ਲਿਖਣਗੇ। ਇਹ ਜਾਣਬੁੱਝ ਕੇ ਵਜ੍ਹਾ ਰੰਜਿਸ਼ ਕਰਕੇ ਇਹ ਵੀਡੀਓ ਪਾਈ ਹੈ।
ਤੁਹਾਡੇ ਵੱਲੋਂ ਕੀ ਕਹਿਣਾ ਹੈ? ਤੁਹਾਡੇ ਵੱਲੋਂ ਕੋਈ ਸਟੈਪ ਲਿਆ ਜਾ ਰਿਹਾ ਹੈ?
ਨਹੀਂ, ਦੇਖੋ, ਮੈਂ ਜਿੰਨਾ ਚਿਰ ਦਰਖਾਸਤ ਦੀ ਇਨਕੁਆਇਰੀ ਚੱਲੀ, ਓਨਾ ਚਿਰ ਮੈਂ ਕੋਈ ਕਾਰਵਾਈ ਨਹੀਂ ਕਰੂੰਗਾ। ਉਸ ਤੋਂ ਬਾਅਦ ਦੇ ਵਿੱਚ ਮੈਂ ਮਾਨਯੋਗ ਸੀਨੀਅਰ ਅਫਸਰਾਂ ਨਾਲ ਰਾਏ ਕਰਕੇ ਇਹਦੇ ਖਿਲਾਫ ਲੀਗਲ ਕਾਰਵਾਈ ਕਰੂੰਗਾ।